ਹਾਂਜੀ ਕਿਸਾਨ ਦੋਸਤੋ, ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਕਿਸਾਨ ਮੇਲੇ ਹੋਣ ਜਾ ਰਹੇ ਨੇ। ਇਹਨਾਂ ਦੇ ਵਿੱਚ ਮਸ਼ੀਨਰੀ ਦੇ ਉੱਤੇ ਸਬਸਿਡੀ ਆਉਣੀ ਹੈ, ਉਹ ਵੀ ਦੱਸਦੇ ਹਾਂ ਅਤੇ ਇਹਦਾ ਫਾਇਦਾ ਲੈ ਸਕਦੇ ਹਾਂ ਜੋ ਸਬਸਿਡੀ ਆਏਗੀ। ਹੋਰ ਬਹੁਤ ਸਾਰੇ ਸੁਧਰੇ ਹੋਏ ਬੀਜ ਖਰੀਦ ਸਕਦੇ ਹਾਂ ਆਉਣ ਵਾਲੇ ਸਮੇਂ ਲਈ ਤੇ ਬਹੁਤ ਸਾਰੀ ਮਸ਼ੀਨਰੀ ਵਿਦੇਸ਼ਾਂ ਤੋਂ ਆ ਕੇ ਲੱਗਣੀ ਹੈ, ਉਹਦੇ ਬਾਰੇ ਵੀ ਆਪਾਂ ਜਾਣ ਸਕਦੇ ਹਾਂ ਉੱਥੇ। ਤੇ ਸਬਸਿਡੀਆਂ ਦਾ ਫਾਇਦਾ ਜ਼ਰੂਰ ਉਠਾਈਏ ਇਹਨਾਂ ਮੇਲਿਆਂ ਦੇ ਵਿੱਚ ਪਹੁੰਚ ਕੇ। ਇਹ ਮੇਲਿਆਂ ਦੀ ਲਿਸਟ ਦੀ ਉੱਤੇ ਲਾ ਦਿੱਤੀ ਹੈ, ਇਸ ਦੇ ਉੱਤੋਂ ਦੇਖ ਕੇ ਤੁਸੀਂ ਸਕਰੀਨਸ਼ਾਟ ਲੈ ਕੇ ਰੱਖ ਸਕਦੇ ਹੋ। ਉਹਨਾਂ ਦੇ ਵਿੱਚੋਂ ਸਾਰਿਆਂ ਤੋਂ ਵੱਡਾ ਮੇਲਾ ਲੁਧਿਆਣੇ ਆ। ਲੁਧਿਆਣੇ ਵਾਲੇ ਮੇਲੇ ਦੇ ਵਿੱਚ ਵਿਦੇਸ਼ੀ ਮਸ਼ੀਨਰੀ ਵੀ ਆਊਗੀ ਅਤੇ ਹੋਰ ਸਾਰਿਆਂ ਨਾਲੋਂ ਵੱਡਾ ਮੇਲਾ ਇਹ ਲੁਧਿਆਣੇ ਦੇ ਵਿੱਚ ਹੋਊਗਾ। ਤੇ ਬਾਕੀ ਤੁਸੀਂ ਸਾਰੇ ਜਾਣੇ ਉੱਥੇ ਪਹੁੰਚ ਕੇ ਪੂਰੀ ਜਾਣਕਾਰੀ ਪ੍ਰਾਪਤ ਕਰ ਸਕਦੇ ਆ ਆਪਾਂ।